ਅੱਜ ਅਸੀਂ ਆਪਣੇ ਪੱਲੇ ਤੋਂ ਹੜ੍ਹਾਂ 'ਚ 5 ਕਰੋੜ ਦੇਣ ਵਾਲੇ ਪੰਜਾਬੀ ਸਿੰਗਰ Mankirat Aulakh ਦੀ ਜੀਵਨ ਕਹਾਣੀ ਲੈ ਕੇ ਆਏ ਹਾਂ। ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ Mankirat Aulakh ਕਿੱਥੋਂ ਦੇ ਰਹਿਣ ਵਾਲੇ ਨੇ, ਕਿਹੜਾ ਇਹਨਾਂ ਦਾ ਪਿੰਡ ਹੈ, ਕਿਵੇਂ ਇਹ ਸਿੰਗਰ ਬਣੇ, ਇਹਨਾਂ ਦਾ ਵਿਆਹ ਹੋਇਆ ਹੈ ਜਾਂ ਨਹੀਂ, ਕਿੰਨੇ ਇਹਨਾਂ ਦੇ ਬੱਚੇ ਨੇ ਤੇ ਕਿਉਂ ਇਹ ਪੰਜਾਬ ਨਾਲ ਇੰਨਾ ਪਿਆਰ ਕਰਦੇ ਨੇ। ਸਭ ਚੀਜ਼ਾਂ ਤੁਹਾਨੂੰ ਜਾਣਨ ਨੂੰ ਮਿਲਣਗੀਆਂ, ਬਸ ਵੀਡੀਓ ਵੇਖਦੇ ਰਹੋ। ਸਭ ਤੋਂ ਪਹਿਲਾਂ Mankirat Aulakh ਦਾ ਜਨਮ 2 ਅਕਤੂਬਰ 1990 ਨੂੰ ਬਹਿਬਲਪੁਰ ਫਤਿਹਾਬਾਦ ਹਰਿਆਣਾ 'ਚ ਹੋਇਆ। ਇਹਨਾਂ ਦਾ ਜਨਮ ਬੇਸ਼ੱਕ ਹਰਿਆਣੇ 'ਚ ਹੋਇਆ, ਪਰ ਇਹਨਾਂ ਦਾ ਪਿਛੋਕੜ, ਇਹਨਾਂ ਦੇ ਬਜ਼ੁਰਗ ਪੰਜਾਬ ਦੇ ਮਾਝੇ ਏਰੀਏ ਨਾਲ ਸੰਬੰਧ ਰੱਖਦੇ ਸੀਗੇ। ਤਰਨਤਾਰਨ ਨੇੜੇ ਪੈਂਦੇ ਪਿੰਡ ਸੋਹਲ ਠੱਠੀਆਂ 'ਚ ਰਹਿੰਦੇ ਸੀਗੇ ਤੇ ਵੰਡ ਵੇਲੇ ਇਹਨਾਂ ਦੇ ਬਜ਼ੁਰਗ ਹਰਿਆਣੇ 'ਚ ਆ ਕੇ ਵਸ ਗਏ। ਸੋ ਇਸ ਕਰਕੇ ਪਹਿਲਾਂ ਇਹਨਾਂ ਦੇ ਪਰਿਵਾਰ ਦਾ ਪਿੰਡ ਪੰਜਾਬ ਦੇ ਮਾਝੇ ਏਰੀਏ 'ਚ ਸੀਗਾ। ਪਰਿਵਾਰ ਦੀ ਗੱਲ ਕਰੀਏ ਤਾਂ Mankirat Aulakh ਦੇ ਪਰਿਵਾਰ 'ਚ ਇਹਨਾਂ ਦੇ ਮਾਤਾ ਪਿਤਾ ਤੇ ਇੱਕ ਇਹਨਾਂ ਦਾ ਭਰਾ ਰਹਿੰਦਾ ਹੈ। ਇਹਨਾਂ ਦੇ ਭਰਾ ਦਾ ਨਾਂ ਰਵਸ਼ੇਰ ਸਿੰਘ ਔਲਖ ਹੈ। ਤੇ ਤੁਹਾਨੂੰ ਦੱਸ ਦਈਏ ਕਿ Mankirat Aulakh ਇੱਕ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਯਾਰ ਦੋਸਤ ਇਹਨਾਂ ਨੂੰ ਮਣੀ ਪਹਿਲਵਾਨ ਕਹਿ ਕੇ ਵੀ ਬੁਲਾਉਂਦੇ ਹੁੰਦੇ ਸੀਗੇ, ਕਿਉਂਕਿ ਪਹਿਲਾਂ Mankirat Aulakh kabaddi ਖੇਡਿਆ ਕਰਦੇ ਸੀਗੇ। ਗੱਲ ਜੇ Mankirat Aulakh ਦੇ ਵਿਆਹ ਦੀ ਕਰੀਏ ਤਾਂ ਇਹਨਾਂ ਦਾ ਵਿਆਹ ਹੋ ਚੁੱਕਾ ਹੈ। ਹਾਲਾਂਕਿ ਵਿਆਹ ਇਹਨਾਂ ਦਾ ਕਿਹਦੇ ਨਾਲ ਹੋਇਆ, ਇਹਦੀ ਜਾਣਕਾਰੀ ਇਹਨਾਂ ਨੇ ਪ੍ਰਾਈਵੇਟ ਰੱਖੀ ਹੋਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਇੱਕ ਪੁੱਤਰ ਹੈ ਇਮਤਿਆਜ਼ ਸਿੰਘ ਔਲਖ, ਤੇ ਇਹ ਆਪਣੇ ਪੁੱਤ ਨੂੰ ਬਹੁਤ ਪਿਆਰ ਕਰਦੇ ਨੇ। ਪੜ੍ਹਾਈ ਬਾਰੇ ਗੱਲ ਕਰੀਏ ਤਾਂ ਇਹਨਾਂ ਨੇ ਆਪਣੀ ਸਕੂਲੀ ਪੜ੍ਹਾਈ ਪਿੰਡ ਦੇ ਸਕੂਲ ਤੋਂ ਕੀਤੀ ਤੇ ਗਾਉਣ ਦਾ ਸ਼ੌਂਕ ਵੀ ਇਹਨਾਂ ਨੂੰ ਬਚਪਨ ਤੋਂ ਹੀ ਸੀਗਾ। ਤੇ ਸਕੂਲੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਇਹ ਚੰਡੀਗੜ੍ਹ ਚਲੇ ਜਾਂਦੇ ਨੇ ਤੇ ਉੱਥੇ DAV college Chandigarh ਤੋਂ ਆਪਣੀ ਅੱਗੇ ਦੀ ਪੜ੍ਹਾਈ ਪੂਰੀ ਕਰਦੇ ਨੇ। ਪੜ੍ਹਾਈ ਦੇ ਨਾਲ ਨਾਲ ਇਹਨਾਂ ਨੂੰ ਕਬੱਡੀ ਖੇਡਣ ਦਾ ਵੀ ਕਾਫੀ ਸ਼ੌਂਕ ਸੀਗਾ ਤੇ ਖੇਡ ਕਬੱਡੀ ਦੇ ਨਾਲ ਨਾਲ ਇਹਨਾਂ ਨੂੰ ਗਾਇਕੀ ਦਾ ਵੀ ਕਾਫੀ ਸ਼ੌਂਕ ਸੀ। ਤੇ ਜਦੋਂ ਇਹ ਚੰਡੀਗੜ੍ਹ ਰਹੇ ਤਾਂ ਉਸ ਟਾਈਮ ਹੀ ਇਹ ਕਲਾਕਾਰਾਂ, ਮਿਊਜ਼ਿਕ ਡਾਇਰੈਕਟਰਸ ਨੂੰ ਮਿਲਦੇ ਰਹੇ। ਤੇ ਇਦਾਂ ਹੀ ਸਾਲ 2013 ਚ ਇਹਨਾਂ ਦਾ ਪਹਿਲਾ ਗਾਣਾ ਆਉਂਦਾ ਹੈ, ਪਰ ਇਹ ਗਾਣਾ ਇਹਨਾਂ ਦਾ ਕੁਝ ਖਾਸਾ ਨਹੀਂ ਚੱਲਦਾ, ਪਰ ਫਿਰ ਵੀ ਇਹ ਰੁਕੇ ਨਹੀਂ ਤੇ ਇਹਨਾਂ ਨੇ ਸਾਲ 2014 ਚ ਹੀ ਆਪਣਾ ਅਗਲਾ ਗਾਣਾ ਕਾਕਾ ਜੀ ਰਿਲੀਜ਼ ਕੀਤਾ, ਜੋ ਕਿ ਕਾਫੀ ਜ਼ਿਆਦਾ ਹਿੱਟ ਹੋਇਆ। ਤੇ ਆਪਣੇ ਇਸ ਗਾਣੇ ਦੀ ਕਾਮਯਾਬੀ ਤੋਂ ਬਾਅਦ ਇਹਨਾਂ ਨੇ ਕਦੀ ਪਿੱਛੇ ਮੁੜ ਕੇ ਨਹੀਂ ਵੇਖਿਆ। ਤੇ ਇਸ ਤੋਂ ਬਾਅਦ ਇਹਨਾਂ ਨੇ ਕਈ ਸੁਪਰ ਹਿੱਟ ਗਾਣੇ ਗਾਏ, ਜਿਵੇਂ ਕਿ ਬਦਨਾਮ, ਗੈਂਗਲੈਂਡ, ਕਮਲੀ, ਚੜ੍ਹਦੇ ਸਿਆਲ ਗੱਲਾਂ ਮਿੱਠੀਆਂ, ਕਮਲੀ, ਤੇ ਬਹੁਤ ਲੰਬੀ ਲਿਸਟ ਹੈ ਦੋਸਤੋ Mankirat Aulakh ਦੇ ਹਿੱਟ ਗਾਣਿਆਂ ਦੀ। ਤੇ ਇਹਨਾਂ ਦਾ ਕਹਿਣਾ ਕਿ ਮੈਂ ਚਾਹੇ ਹਰਿਆਣੇ ਤੋਂ ਆ, ਪਰ ਮੈਨੂੰ ਪ੍ਰਸਿੱਧੀ ਪੰਜਾਬੀ ਇੰਡਸਟਰੀ ਨੇ ਦਿੱਤੀ ਹੈ, ਪੰਜਾਬ ਦੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ, ਇਸ ਕਰਕੇ ਮੇਰਾ ਦਿਲ ਪੰਜਾਬ 'ਚ ਹੀ ਧੜਕਦਾ ਹੈ। ਤੇ ਜਦੋਂ ਪੰਜਾਬ ਤੇ ਹੜ੍ਹਾਂ ਵਰਗੀ ਬਿਪਤਾ ਪਈ ਤਾਂ ਉਸ ਮੌਕੇ ਇਹਨਾਂ ਨੇ ਆਪਣੇ ਕੋਲ ਤੋਂ 5 ਕਰੋੜ ਦਾ ਦਾਨ ਵੀ ਦਿੱਤਾ।
ਮੇਰੇ ਤੋਂ ਜੋ ਸਰਿਆ ਹਨਾ, ਤੇ ਨਾਲ ਮੇਰਾ ਵੱਡਾ ਭਰਾ ਸਿਮਰਨ ਹੁੰਦਲ, ਅਸੀਂ ਸਾਰੀ ਟੀਮ ਨੇ ਤੇ ਆਪਣਾ ਮੇਰਾ ਭਰਾ ਰੂਪਾ ਸੁਹਾਣਾ, ਅਸੀਂ ਸਾਰਿਆਂ ਨੇ ਰਾਏ ਕਰਕੇ ਤੇ ਅਸੀਂ ਹੜ੍ਹ ਦੇ ਵਿੱਚ 5 ਕਰੋੜ ਰੁਪਇਆ ਡੋਨੇਟ ਕਰ ਰਹੇ ਹਾਂ ਆਪਦੇ ਵੱਲੋਂ, ਠੀਕ ਆ। 5 ਕਰੋੜ ਦੇ ਵਿੱਚ ਅਸੀਂ ਲੋੜਵੰਦ ਲੋਕਾਂ ਦੇ, ਜਿਨ੍ਹਾਂ ਦੇ ਘਰ ਟੁੱਟੇ ਆ, ਅਸੀਂ ਦੋ ਕਮਰੇ, ਇੱਕ ਵਾਸ਼ਰੂਮ, ਇੱਕ ਕਿਚਨ ਦੀ ਸੇਵਾ, ਠੀਕ ਆ, ਅਸੀਂ ਕਰ ਰਹੇ ਹਾਂ। ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜੇ ਆ, ਠੀਕ ਆ। ਸਾਨੂੰ ਅੱਜ ਅਸੀਂ ਜਿੱਥੇ ਵੀ ਆ, ਸਾਨੂੰ ਪੰਜਾਬ ਦੇ ਲੋਕਾਂ ਨੇ, ਠੀਕ ਆ, ਇੰਨਾ ਪਿਆਰ ਕਰਕੇ, ਠੀਕ ਆ, ਸਾਨੂੰ ਬਣਾਇਆ ਹੈ, ਸਾਨੂੰ ਇੰਨੀ ਇੱਜ਼ਤ, ਇੰਨਾ ਮਾਣ ਬਖਸ਼ਿਆ ਹੈ।
ਤੇ ਸੋ ਦੋਸਤੋ, ਐਸੇ ਘੈਂਟ ਸਿੰਗਰ ਲਈ ਇੱਕ ਲਾਈਕ ਤਾਂ ਬਣਦਾ ਹੈ।